ਸਤਿ ਸ਼੍ਰੀ ਅਕਾਲ ਭਾਜੀ। ਹੈਲੋ,
ਹਾਂ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਰਣਜੀਤ ਗਿੱਲ ਬੇਨਤੀ ਕਰ ਰਿਹਾ ਸੱਚਬਾਣੀ ਤੋਂ।
ਜੀ।
ਸਰ, ਇੱਕ ਜਿਹੜੀ ਵਾਰਸ ਪੰਜਾਬ ਦੀ ਜਥੇਬੰਦੀ ਨੂੰ ਲੈ ਕੇ ਚਰਚਾ ਚੱਲ ਰਹੀ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਪ੍ਰਧਾਨ ਲਾਇਆ ਗਿਆ, ਉਹ ਪਰਿਵਾਰ ਵੱਲੋਂ ਕਿਸ ਤਰ੍ਹਾਂ ਉਹਦੀ ਪੁਸ਼ਟੀ ਹੈ, ਪਰਿਵਾਰ ਵੱਲੋਂ ਸਹਿਮਤੀ ਹੈਗੀ ਇਹਦੇ ਨਾਲ?
ਹਾਂ, ਦੇਖੋ ਛੋਟੇ ਵੀਰ, ਇਹਦੇ ਚ ਪਤਾ ਕੀ ਹੈ, ਜਿਹੜੀ ਵਾਰਸ ਪੰਜਾਬ ਦੀ ਜਥੇਬੰਦੀ ਸੀਗੀ, ਇੱਕ ਉਹ ਦੀਪ ਨੇ ਇੱਕ ਸਮਾਜਿਕ ਜਥੇਬੰਦੀ ਬਣਾਈ ਸੀ, ਪਰ ਉਸ ਕੋਲੇ ਅਹ ਦੀਪ ਕੋਲੇ ਨਾ ਤਾਂ ਕੋਈ ਉਹਦਾ ਅਹੁਦਾ ਸੀ ਤੇ ਨਾ ਹੀ ਉਹ ਦੀਪ ਉਹਦਾ ਕੋਈ ਮੈਂਬਰ ਸੀਗਾ, ਕੋਈ ਇਲੈਕਟਡ ਬਾਡੀ 'ਚ ਉਹਦਾ ਦੀਪ ਦਾ ਕੋਈ ਨਾਂ ਨਹੀਂ ਸੀਗਾ।
ਜੀ। ਜੀ।
ਠੀਕ ਹੈ, ਵਾਰਸ ਪੰਜਾਬ ਦੀ ਜਥੇਬੰਦੀ ਜਿਹੜੀ ਬਣਾਈ ਸੀਗੀ, ਉਸ ਦਾ ਜਿਹੜਾ ਪ੍ਰਧਾਨ ਸੀਗਾ ਉਹਨੂੰ ਹਰਨੇਕ ਸਿੰਘ ਉੱਪਲ, ਅਹ ਪਿੰਡ ਜਮੀਤਗੜ੍ਹ, ਅਹ ਤਹਿਸੀਲ ਬਲਾਚੌਰ ਨੂੰ ਉਹਨੇ ਬਣਾਇਆ ਸੀ, ਉਹ ਹਜੇ ਤੀਕਰ ਹੈਗੇ ਨੇ।
ਜੀ।
ਠੀਕ ਹੈ, ਤੇ ਨੰਬਰ ਦੋ ਗੱਲ ਇਹ ਹੈ ਵੀ ਵਾਰਸ ਪੰਜਾਬ ਦੀ ਜਥੇਬੰਦੀ ਤੇ ਜੋ ਮਤਲਬ ਜੋ ਵੀ ਸੀਗੀ ਇਲੈਕਟਡ ਬਾਡੀ, ਉਹ ਹਜੇ ਤੀਕਰ ਐਜ਼ it ਹੈਗੀ ਹੈ। ਤਾਂ ਫਿਰ ਦੀਪ ਸਿੱਧੂ ਦੀ ਜਗ੍ਹਾ ਤੇ ਕਿਸੇ ਨੂੰ ਅਪੁਆਇੰਟ ਕਰਨਾ ਤਾਂ ਉਹ ਕੋਈ ਉਸਦਾ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ।
ਵੀ ਕਹਿਣ ਦਾ ਮਤਲਬ ਇਹ ਹੈ ਵੀ ਦੀਪ ਸਿੱਧੂ ਜਿਹੜਾ ਇਲੈਕਟਡ ਬਾਡੀ ਦੇ ਹਨਾ ਉਹ ਹੈ ਨਹੀਂ ਸੀਗੇ, ਤੇ ਫਿਰ ਉਹ ਸਮਾਜਿਕ ਜਥੇਬੰਦੀ ਹੈ, ਉਹਨੂੰ ਇੱਕ ਸਮਾਜਿਕ ਤੌਰ ਤੇ ਚੁਣਨਾ ਚਾਹੀਦਾ, ਕਹਿਣ ਦਾ ਮਤਲਬ ਇਹ ਹੈ ਜੀ।
ਅ ਬਿਲਕੁਲ, ਉਹ ਤਾਂ ਕੌਮ ਜੋ ਕੌਮ ਚੁਣੂਗੀ, ਕੌਮ ਜੋ ਚੁਣੂਗੀ ਉਹੀ ਪ੍ਰਵਾਨ ਹੋਊਗਾ ਨਾ।
ਹੂੰ।
ਦੀਪ ਨੂੰ ਦੀਪ ਨੇ ਕੋਈ ਇਹ ਥੋੜੀ ਵੀ ਕੋਈ ਇਹ ਸੀਗਾ, ਉਹਨੂੰ ਤਾਂ ਕੌਮ ਨੇ ਪ੍ਰਵਾਨ ਕੀਤਾ।
ਜੀ।
ਤਾਂ ਕੌਮ ਕੌਮ ਦੇ ਸਿਰ ਤੇ ਜਾਣਾ ਚਾਹੀਦਾ, ਕੌਮ ਜਿਹਨੂੰ ਚੁਣਨਾ ਚਾਹਵੇ ਉਹ ਚੁਣ ਲੇ।
ਜੀ।
ਬਾਕੀ ਇਹ ਵੀ ਹੈ, ਦੀਪ ਨੇ ਜੋ ਵੀ ਲੜਾਈ ਸ਼ੁਰੂ ਕੀਤੀ ਉਹ ਆਪਦੀ ਧਰਤੀ ਤੇ ਆ ਕੇ ਸ਼ੁਰੂ ਕੀਤੀ, ਸਭ ਕੁਝ ਛੱਡ ਛਡਾ ਕੇ ਆ ਕੇ ਧਰਤੀ ਤੋਂ ਸ਼ੁਰੂ ਕੀਤੀ। ਤਾਂ ਕੋਈ ਇਹ ਜਿਹੜੀ ਦੀਪ ਦੀ ਲੜਾਈ ਸੀ ਨਾ, ਜੋ ਉਹਦੀ ਸੋਚ ਸੀਗੀ, ਉਹਨੂੰ ਕੋਈ ਬਾਹਰੋਂ ਬੈਠ ਕੇ ਜਾਂ ਕੋਈ ਫੇਸਬੁੱਕ ਤੇ ਨਹੀਂ ਲੜੀ ਜਾ ਸਕਦੀ, ਉਹ ਤਾਂ ਧਰਤੀ ਤੋਂ ਆ ਕੇ ਸ਼ੁਰੂ ਕਰਨੀ ਪੈਣੀ ਹੈ। ਉਹ ਧਰਤੀ ਪੰਜਾਬ ਦੀ ਧਰਤੀ ਹੈ।
ਸਰ, ਜਿਹੜੀਆਂ ਸੋਸ਼ਲ ਮੀਡੀਆ ਤੇ ਕੁਝ ਪੋਸਟਾਂ ਵੀ ਆਈਆਂ ਆ ਰਹੀਆਂ ਨੇ ਨਿਯੁਕਤੀ ਨੂੰ ਲੈ ਕੇ, ਉਹਦੇ ਬਾਰੇ ਫਿਰ ਕੀ ਕਹਿਣਾ? ਜਿਹੜੀਆਂ ਉਹ ਪੋਸਟਾਂ ਆ ਰਹੀਆਂ ਨੇ, ਵੀਡੀਓ ਵੀ ਪਾਈਆਂ ਜਾ ਰਹੀਆਂ ਕੁਝ ਬੰਦਿਆਂ ਦੇ ਵੱਲੋਂ ਵੀ ਅੰਮ੍ਰਿਤਪਾਲ ਸਿੰਘ ਨੂੰ ਉਹਨਾਂ ਦੀ ਥਾਂ ਤੇ ਵਾਰਸ ਲਾਇਆ ਗਿਆ
ਦੇਖੋ, ਜੇ ਤਾਂ ਵਾਰਸ ਪੰਜਾਬ ਦੀ ਜਥੇਬੰਦੀ ਤੇ ਦੀਪ ਕੋਲੇ ਕੋਈ ਅਹੁਦਾ ਹੁੰਦਾ, ਫੇਰ ਤਾਂ ਉਹਨਾਂ ਪੋਸਟਾਂ ਦੀ ਜੇ ਆਪਾਂ ਗੱਲ ਕਰ ਲਈਏ ਵੀ ਉਹਦੀ ਥਾਂ ਤੇ ਕੋਈ ਨਿਯੁਕਤੀ ਕਰਨੀ ਜ਼ਰੂਰੀ ਹੈ ਜਾਂ ਹੈ ਜਾਂ ਨਹੀਂ ਹੈ, ਠੀਕ ਹੈ, ਫੇਰ ਤਾਂ ਉਹਨਾਂ ਤੇ ਕੋਈ ਸਵਾਲ ਬਣਦਾ ਸੀ।
ਜੀ, ਅਹਿਮੀਅਤ। ਜੀ।
ਜਦੋਂ ਉਹਨਾਂ ਕੋਲੇ ਕੋਈ ਅਹੁਦਾ ਹੀ ਨਹੀਂ ਸੀ, ਜਦੋਂ ਉਹਨਾਂ ਕੋਲੇ ਵਾਰਸ ਪੰਜਾਬ ਦੀ ਜਥੇਬੰਦੀ ਦਾ ਅਹੁਦਾ ਹੀ ਨਹੀਂ ਸੀ, ਤੇ ਫਿਰ ਉਹਨਾਂ ਦੀ ਥਾਂ ਤੇ ਅਪੁਆਇੰਟਮੈਂਟ ਕਾਹਦੀ?
ਹੂੰ।
ਤੇ ਫੇਰ ਦੂਜੀ ਗੱਲ ਇਹ ਹੈ ਵੀ ਜੋ ਬੰਦੇ ਨੇ, ਦੀਪ ਨੇ ਜੋ ਆਪਦਾ ਗਰਾਊਂਡ ਬਣਾਇਆ ਸੀ ਜਾਂ ਦੋ ਆਪਦੀ ਲੜਾਈ ਸ਼ੁਰੂ ਕੀਤੀ ਸੀ, ਉਹ ਤੁਸੀਂ ਇਹ ਲਾ ਲਓ ਵੀ ਉਹਨਾਂ ਦੇ ਲਾਈਵ ਤੋਂ ਸ਼ੁਰੂ ਲੈ ਕੇ ਤਾਂ ਉਹਨਾਂ ਨੇ ਸਭ ਕੁਝ ਛੱਡ ਛਡਾ ਕੇ ਆ ਕੇ ਜੋ ਆਪਦੀ ਲਗਜ਼ਰੀ ਲਾਈਫ ਛੱਡ ਕੇ ਹਨਾ ਤਾਂ ਇੱਥੇ ਪੰਜਾਬ 'ਚ ਆਏ ਸੀ, ਤਾਂ ਫਿਰ ਉਸ ਤਰ੍ਹਾਂ ਆ ਕੇ ਸ਼ੁਰੂ ਕਰੋ ਤੇ ਫਿਰ ਉਹ ਸ਼ੁਰੂ ਹੋ ਜੂਗੀ।
ਹਾਂਜੀ।
ਤੇ ਦੀਪ ਦੀਪ ਇੱਕ ਸਭ ਜਿਹੜੀ ਕੌਮ ਦੇ ਨਾਂ ਤੇ ਕੌਮ ਨੂੰ ਜਗਾਉਣ ਵਾਸਤੇ ਆਇਆ ਸੀ। ਦੀਪ ਨੇ ਕੋਈ ਕਿਸੇ ਦਾ ਬਣਿਆ ਬਣਾਇਆ ਪਲੇਟਫਾਰਮ ਨਹੀਂ ਲਿਆ ਸੀ, ਉਹਨਾਂ ਨੇ ਆਪਦਾ ਆਪਦਾ ਪਲੇਟਫਾਰਮ ਬਣਾਇਆ ਸੀ।
ਜੀ।
ਤਾਂ
ਅੰਮ੍ਰਿਤਪਾਲ ਸਿੰਘ ਨਾਲ ਗੱਲਬਾਤ ਹੋਈ ਸਰ ਤੁਹਾਡੀ ਐਡਵੋਕੇਟ ਸਾਹਿਬ?
ਦੇਖੋ ਬਾਈ ਜੀ, ਮੈਂ ਤਾਂ ਨਾ ਤਾਂ ਕਦੇ ਉਹ ਅੰਮ੍ਰਿਤਪਾਲ ਜੀ ਨੂੰ ਜਾਣਦਾ, ਨਾ ਕਦੇ ਮਿਲਿਆ ਉਹਨਾਂ ਨੂੰ।
ਹੂੰ।
ਜਿੱਥੋਂ ਤੱਕ ਮੈਂ ਜਾਣਦਾ, ਮੈਂ ਕਦੇ ਵੀ ਉਹਨਾਂ ਨੂੰ ਨਹੀਂ ਰੂਬਰੂ ਹੋਇਆ। ਬਾਕੀ ਜਿੰਨੇ ਵੀ ਦੀਪ ਦੇ ਨਾਲ ਸੀਗੇ, ਜਿੱਥੋਂ ਤੱਕ ਮੇਰਾ ਸੰਬੰਧ ਹੈ ਦੀਪ ਨਾਲ, ਉਸ ਤੱਕ ਮੈਂ ਉਹਨਾਂ ਨੂੰ ਕਦੇ ਮਿਲਿਆ ਨਹੀਂ ਤੇ ਨਾ ਹੀ ਮੇਰੇ ਕੋਲੇ ਦੀਪ ਬਾਈ ਨੇ ਉਹਨਾਂ ਬਾਰੇ ਕਦੇ ਗੱਲ ਕੀਤੀ ਹੈ। ਮੈਂ ਨਹੀਂ ਜਾਣਦਾ ਉਹ ਵਿਚਾਰੇ ਕੌਣ ਨੇ ਤੇ ਕੀ ਉਹਨਾਂ ਦੀ ਪ੍ਰਾਪਤੀ ਹੈ। ਮੈਂ ਨਹੀਂ ਮਤਲਬ ਕਦੇ ਵੀ ਨਹੀਂ ਮਿਲਿਆ ਉਹਨਾਂ ਨੂੰ।
ਅੱਗੇ ਦੀ ਰਣਨੀਤੀ ਕੀ ਰਹਿਣ ਵਾਲੀ ਹੈ ਫਿਰ ਇਸ ਇਹਨੂੰ ਲੈ ਕੇ ਜਿਹੜਾ ਇਹ ਕੰਟਰੋਵਰਸੀ ਜੀ ਬਣਦੀ ਜਾ ਰਹੀ ਹੈ?
ਦੇਖੋ, ਇਹ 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 ਜਿਹੜਾ ਫੈਸਲਾ ਕਰਨ ਦਾ ਅਧਿਕਾਰ ਮੇਰੇ ਕੋਲੇ ਨਹੀਂ ਹੈ, ਅਗਲੀ ਰਣਨੀਤੀ ਕੀ ਹੋਊ ਕੀ ਨਹੀਂ, ਇਹ ਸਾਡੇ ਚਾਚਾ ਜੀ ਜੋ ਪਰਿਵਾਰਕ ਮੈਂਬਰ ਹਨਾ ਤੈਅ ਕਰਨਗੇ, ਜਿਨ੍ਹਾਂ ਤੋਂ ਬਾਈ ਦੀਪ ਅਹ ਲੈ ਕੇ ਚੱਲਦਾ ਸੀ, ਰਾਇ ਲੈ ਕੇ ਚੱਲਦਾ ਸੀ, ਠੀਕ ਹੈ ਨਾ, ਉਹ ਹੀ ਤੈਅ ਕਰ ਸਕਦੇ।
ਜੀ। ਹੂੰ।
ਇਹਦੇ ਇਹਦੇ ਬਾਰੇ ਮੇਰੇ ਕੋਲੇ ਕੋਈ ਇਖਤਿਆਰ ਨਹੀਂ ਵੀ ਅਗਲੀ ਰਣਨੀਤੀ ਕੀ ਹੋਊ ਜਾਂ ਕੀ ਨਹੀਂ ਹੋਊਗੀ।
ਪਰਿਵਾਰ ਵਾਲਿਆਂ ਨੇ ਪਹੁੰਚ ਕੀਤੀ ਹੈ ਤੁਹਾਡੇ ਤੱਕ ਜੀ?
ਦੇਖੋ, ਮੈਂ ਪਰਿਵਾਰ ਦੇ ਵਿੱਚ ਹੀ ਰਹਿੰਦਾ, ਪਰਿਵਾਰ ਨੇ ਪਹੁੰਚ ਕੀ ਕਰਨੀ ਹੈ, ਪਰਿਵਾਰ ਦੇ ਮੈਂਬਰ ਹੀ ਹਾਂ ਅਸੀਂ, ਤੇ ਕੋਈ ਇਹ ਨਹੀਂ ਗਾ ਵੀ ਪਰਿਵਾਰ ਮੇਰੇ ਤੀਕਰ ਪਹੁੰਚ ਕਰੇ।
ਜੀ।
ਹਰ ਟਾਈਮ ਸਾਡੇ ਤਾਂ ਕੋਈ ਜਿਵੇਂ ਰੱਬ ਨੇ ਕਾਲਜ ਚ ਰੋਗੀ ਭਰ ਕੇ ਲੈ ਗਏ ਤੇ ਅਸੀਂ ਕੋਈ ਪਰਿਵਾਰ ਨੇ ਕੋਈ ਪਹੁੰਚ ਕਰਨ ਵਾਲੀ ਗੱਲ ਤਾਂ ਹੈ ਹੀ ਨਹੀਂ।
ਹਾਂ।
ਅਸੀਂ ਤਾਂ ਹੁਣ ਵੀ ਪਰਿਵਾਰ ਦੇ ਨਾਲ ਹੈ ਤੇ ਪਰਿਵਾਰ ਸਾਡੇ ਨਾਲ ਹੈ।
ਬਾਈ ਜੀ, ਇਹ ਨਹੀਂ ਲੱਗਦਾ ਵੀ ਜਿਵੇਂ ਜਥੇਬੰਦੀ ਦੀਪ ਨੂੰ ਹਜੇ ਥੋੜੇ ਦਿਨ ਹੋਏ ਆ ਹਨਾ, ਵੀ ਹਜੇ ਤਾਂ ਕਹਿ ਸਕਦੇ ਹਾਂ ਵੀ ਆਪ ਸਿਵਿਆਂ ਦੀ ਅੱਗ ਨਹੀਂ ਠੰਡੀ ਹੋਈ, ਵੀ ਐਡੀ ਛੇਤੀ ਇਹ ਢਾਂਚੇ ਨੂੰ ਅੱਗੇ ਉਹ ਰੋਡ ਮੈਪ ਲੈ ਕੇ ਚੱਲਣਾ, ਇਸ ਤਰੀਕੇ ਦਾ ਕਰਨਾ, ਉਹ ਲੱਗਦਾ ਨਹੀਂ ਕਿਤੇ ਨਾ ਕਿਤੇ ਗਲਤ ਨਹੀਂ ਲੱਗਦਾ ਜੀ?
ਹੂੰ ਦੇਖੋ ਬਾਈ ਜੀ, ਪਤਾ ਕੀ ਹੈ, ਢਾਂਚਾ ਤਾਂ ਪਹਿਲਾਂ ਬਣਿਆ ਹੋਇਆ, ਢਾਂਚੇ ਨੂੰ ਦੀਪ ਬਣਾ ਕੇ ਗਿਆ, ਤਾਂ ਢਾਂਚੇ ਦੇ ਜੋ ਦੀਪ ਨੇ ਬਣਾਇਆ ਉਸੇ ਢਾਂਚੇ ਦੇ ਅਕੋਰਡਿੰਗਲੀ ਤੁਸੀਂ ਚੱਲੋ, ਠੀਕ, ਜੋ ਢਾਂਚਾ ਬਣਾਇਆ ਦੀਪ ਨੇ ਉਹਨੂੰ ਫੋਲੋ ਕਰੋ, ਠੀਕ, ਤੇ ਦੇਸ਼ ਆਪਣੇ ਪੰਜਾਬ ਦੀ ਸੇਵਾ ਕਰੋ, ਪੰਜਾਬ ਦੇ ਹੱਕਾਂ ਪ੍ਰਤੀ ਖੜੋ, ਪੰਜਾਬ ਦੀਆਂ ਹੱਕਾਂ ਦੀਆਂ ਗੱਲ ਕਰੋ ਤੇ ਵੱਧ ਅਖਤਿਆਰਾਂ ਦੀ ਗੱਲ ਕਰੋ।
ਹੂੰ। ਹੂੰ। ਜੀ। ਜੀ।
ਤਾਂ ਦੀਪ ਬਾਈ ਦੀ ਸੋਚ ਕੀ ਸੀਗੀ? ਹੋਂਦ ਦੀ ਲੜਾਈ। ਤਾਂ ਲੜਾਈ ਲੜੋਗੇ ਆਪੇ ਕੌਮ ਤੁਹਾਨੂੰ ਪ੍ਰਵਾਨ ਕਰ ਲੂਗੀ।
ਬਿਲਕੁਲ ਜੀ।
ਤੇ ਕੌਮ ਨੇ ਜਿਹਨੂੰ ਬਾਈ ਦੀਪ ਨੂੰ ਕੌਮ ਨੇ ਪ੍ਰਵਾਨ ਕੀਤਾ, ਉਹਨੂੰ ਕੋਈ ਇਹ ਨਹੀਂ ਸੀ ਕਿ ਉਹ ਕੋਈ ਜਥੇਬੰਦੀ ਦਾ ਮਤਲਬ ਜਾਂ ਕੋਈ ਐਮ ਐਲ ਏ ਜਾਂ ਕੋਈ ਹੋਰ ਕੋਈ ਅਹੁਦਾ ਲੈਣ ਵਾਸਤੇ ਉਹ ਬੰਬੇ ਛੱਡ ਕੇ ਆਪਦੀ ਲਗਜ਼ਰੀ ਲਾਈਫ ਛੱਡ ਕੇ ਪੰਜਾਬ ਦੇ ਵਿੱਚ ਆਇਆ ਸੀ।
ਬਿਲਕੁਲ।
ਤੇ ਇਸ ਕਰਕੇ ਉਹਨੂੰ ਉਹਦੀ ਸੋਚ ਨੂੰ ਇੱਕ ਜਥੇਬੰਦੀ ਤੀਕਰ ਸੀਮਤ ਕਰਨਾ ਇਹ ਮੈਂ ਸਮਝਦਾ ਠੀਕ ਨਹੀਂ ਹੈ। ਉਹਦੀ ਸੋਚ ਕੌਮ ਨੂੰ ਇੱਕ ਝੰਡੇ ਥੱਲੇ ਕਰਨਾ ਸੀਗੀ ਤੇ ਉਹ ਕਰ ਰਿਹਾ ਸੀ ਤੇ ਉਹ ਕਰਕੇ ਗਿਆ ਕਿਸੇ ਹੱਦ ਤੱਕ।
ਹੂੰ
ਤਾਂ ਹੁਣ ਮੈਂ ਇਹੀ ਬੇਨਤੀ ਕਰੂੰਗਾ ਵੀ ਉਹਦੀ ਸੋਚ ਨੂੰ ਕਿਸੇ ਜਥੇਬੰਦੀ ਤੀਕਰ ਸੀਮਤ ਨਾ ਕੀਤਾ ਜਾਵੇ ਤੇ ਨਾ ਹੀ ਉਸਦੀ ਉਹਦੇ ਨਾਮ ਦੇ ਨਾਲ ਜੋੜ ਕੇ ਇਸ ਚੀਜ਼ ਦਾ ਕੋਈ ਅਹ ਫਾਇਦਾ ਲੈਣ ਦੀ ਕੋਸ਼ਿਸ਼ ਕੀਤੀ ਜਾਵੇ।
ਫਾਇਦਾ ਲੈਣ ਦੀ ਕੋਸ਼ਿਸ਼ ਹੋ ਰਹੀ ਹੈ, ਇਹਦਾ ਕਹਿਣ ਦਾ ਮਤਲਬ ਇਹ ਹੈ ਨਾ।
ਨਹੀਂ, ਉਹ ਤਾਂ ਆਪੇ ਲੋਕ ਤੈਅ ਕਰਨਗੇ, ਕੌਮ ਤੈਅ ਕਰੂਗੀ ਵੀ ਹੋ ਰਹੀ ਹੈ ਕਿ ਨਹੀਂ ਹੋਈ ਹੈ।
ਹੂੰ
ਇੱਕ ਪਰਿਵਾਰ ਕੰਨੀ ਉਹ ਇਹ ਵੀ ਬੇਨਤੀ ਹੈ, ਇਹ ਵੀ ਬੇਨਤੀ ਹੈ ਵੀ ਪਹਿਲਾਂ ਵੀ ਕੀਤੀ ਗਈ ਹੈ, ਮਨਦੀਪ ਕੰਨੀਓ ਕੀਤੀ ਗਈ ਸੀ ਵੀ ਨਾ ਤਾਂ ਦੀਪ ਦੇ ਨਾਮ ਤੇ ਜਾਂ ਪਰਿਵਾਰ ਦੇ ਨਾਮ ਤੇ ਜਾਂ ਜਥੇਬੰਦੀ ਦੇ ਨਾਮ ਤੇ ਕੋਈ ਫੰਡ ਲਿਆ ਜਾਵੇ ਤੇ ਨਾ ਹੀ ਕੋਈ ਦੇਵੇ, ਕਿਉਂਕਿ ਪਰਿਵਾਰ ਨੂੰ ਇਸ ਤਰ੍ਹਾਂ ਦੀ ਕੋਈ ਜ਼ਰੂਰਤ ਨਹੀਂ।
ਫੰਡ ਹੂੰ
ਦਸਮ ਪਿਤਾ ਦਾ ਬਖਸ਼ਿਆ ਹੋਇਆ ਸਾਰਾ ਕੁਝ ਹੈਗਾ।
ਫੰਡ ਨੂੰ ਲੈ ਕੇ ਤਾਂ ਪਹਿਲਾਂ ਤੋਂ ਪਰਿਵਾਰ ਨੇ ਸਾਰਾ ਕੁਝ ਕਲੀਅਰ ਕਰਤਾ ਸੀਗਾ ਜੀ।
ਜੀ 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 ਜੀ।
ਸਰ, ਇੱਕ ਹੋਰ ਸੀ ਮੇਰਾ ਛੋਟਾ ਜਿਹਾ ਸਵਾਲ ਇਹਨੂੰ ਲੈ ਕੇ ਵੀ ਜਥੇਬੰਦੀ ਆਪਾਂ ਕਹਿੰਦੇ ਹਾਂ ਵੀ ਇਹ ਜਥੇਬੰਦੀ ਹੁਣ ਜੇ ਅੱਗੇ ਸਮਾਜ ਕੇ ਸਾਰਾ ਤਾਣਾ ਬਾਣਾ ਅੱਗੇ ਲੈ ਕੇ ਜਾਣਾ, ਉਹ ਕੋਈ ਇਕੱਠ ਹੋ ਸਕਦਾ ਸਾਂਝੇ ਥਾਂ ਤੇ ਵੀ ਫੇਰ ਇਸ ਤਰ੍ਹਾਂ ਦਾ ਜੇ ਹੋਵੇ ਤਾਂ ਕੋਈ ਅਨਾਉਂਸਮੈਂਟ?
ਦੇਖੋ, ਇਸ ਚੀਜ਼ ਬਾਰੇ, ਇਕੱਠ ਬਾਰੇ ਜਾਂ ਹੋਰ ਅਨਾਉਂਸਮੈਂਟ ਬਾਰੇ ਇਹ ਫੈਸਲਾ ਮੈਂ ਨਹੀਂ ਲੈ ਸਕਦਾ, ਇਹ ਫੈਸਲਾ ਪਰਿਵਾਰ ਦਾ ਫੈਸਲਾ ਹੋਊਗਾ ਵੀ ਕਿਵੇਂ ਕਰਨਾ ਕਿਵੇਂ ਨਹੀਂ। ਬਟ ਮੈਂ ਇੰਨਾ ਕੁ ਜ਼ਰੂਰ ਕਹੂੰਗਾ ਵੀ ਦੀਪ ਦੀ ਸੋਚ ਜੋ ਉਹਨੇ ਕਿਹਾ ਸੀ ਵੀ ਸੱਚ ਤੇ ਪਹਿਰਾ ਦੇਣਾ, ਠੀਕ ਹੈ, ਹੋਂਦ ਦੀ ਲੜਾਈ ਕਰਨੀ ਹੈ, ਤਾਂ ਹੋਂਦ ਦੀ ਲੜਾਈ ਜਿੱਥੋਂ ਮਰਜ਼ੀ ਕੋਈ ਬੰਦਾ ਸ਼ੁਰੂ ਕਰ ਸਕਦਾ।
ਬਿਲਕੁਲ।
ਹਰ ਬੰਦੇ ਨੂੰ ਚਾਹੀਦਾ ਵੀ ਉਹਦੀ ਸੋਚ ਤੇ ਪਹਿਰਾ ਦੇਵੇ ਤੇ ਹੋਂਦ ਦੀ ਲੜਾਈ ਨੂੰ ਸ਼ੁਰੂ ਕੀਤਾ ਜਾਵੇ।
ਹਾਂ, ਉਹਦੇ ਵਾਸਤੇ ਅਹੁਦੇਦਾਰੀਆਂ ਤੇ ਇਹਨਾਂ ਦੀ ਲੋੜ ਨਹੀਂ ਹੈ ਨਾ।
ਹੋਂਦ ਦੀ ਉਹ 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 ਦੀਪ ਦੀ ਸੋਚ ਕਿਸੇ ਅਹੁਦੇਦਾਰੀ ਜਾਂ ਕਿਸੇ ਜਥੇਬੰਦੀ ਦਾ ਮੈਂਬਰ ਹੋਣਾ ਜਾਂ ਐਮ ਐਲ ਏ, ਐਮ ਪੀ, ਮੈਂ ਤਾਂ ਇੱਥੇ ਤੱਕ ਕਹੂੰਗਾ ਕੋਈ ਚੀਫ ਮਿਨਿਸਟਰ ਜਾਂ ਉਹ ਵੀ ਨਹੀਂ ਸੀਗਾ। ਉਹ ਇਹ ਕੀ ਹੈ ਕਿ ਦੀਪ ਦੀ ਸੋਚ ਇਹ ਸੀ ਵੀ ਸਾਡੀ ਜੋ ਕੌਮ ਦਾ ਫਲਸਫਾ ਹੈ, ਬਾਬਾ ਗੁਰੂ ਨਾਨਕ ਪਾਤਸ਼ਾਹ ਦਾ ਫਲਸਫਾ ਹੈ, ਉਹਨੂੰ ਅੱਗੇ ਲੈ ਕੇ ਜਾਣਾ।
ਜੀ ਸਰ, ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂ ਜੀ, ਠੀਕ ਹੈ ਜੀ।